ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Sufi Kitchen Vlog ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਘਰ ਵਿੱਚ ਕੁੱਲੜ ਚਾਹ ਬਣਾਉਣੀ ਦੱਸਾਂਗੇ। ਕੁੱਲੜ ਚਾਹ ਨੂੰ ਪੀਣ ਦੇ ਲਈ ਅਸੀਂ ਜਦੋਂ ਹੋਟਲਾਂ ਵਿੱਚ ਜਾਂਦੇ ਹਾਂ ਤਾਂ ਸਾਨੂੰ ਉੱਥੇ ਚਾਹ ਦਾ ਕੱਪ 70-80 ਰੁਪਏ ਤੋਂ ਘੱਟ ਨਹੀਂ ਮਿਲਦਾ। ਘਰ ਦੇ ਵਿੱਚ ਹੀ ਅਸੀਂ ਇਸ ਚਾਹ ਨੂੰ ਬੜੇ ਹੀ ਆਸਾਨ ਤਰੀਕੇ ਦੇ ਨਾਲ ਤੇ ਉਸ ਤੋਂ ਵੀ ਵਧੀਆ ਤਿਆਰ ਕਰ ਸਕਦੇ ਹਾਂ ਤੇ ਰੋਜ਼ਾਨਾ ਬਣਾ ਕੇ ਬੜੇ ਸਸਤੇ ਦੇ ਵਿੱਚ ਪੀ ਸਕਦੇ ਹਾਂ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰਾ ਚੈਨਲ ਹਜੇ ਤੱਕ ਫੋਲੋ ਜਾਂ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪਾਂ ਇੱਕ ਕੁੱਲੜ ਲੈ ਲਾਂਗੇ। ਕੁੱਲੜ ਕਿਸੇ ਵੀ ਤੁਸੀਂ ਮਿੱਟੀ ਦੇ ਭਾਂਡੇ ਵਾਲੇ ਦੀ ਦੁਕਾਨ ਤੋਂ ਲੈ ਸਕਦੇ ਹੋ, ਇਹ ਤੁਹਾਨੂੰ ਕਿਤੋਂ ਵੀ ਮਿਲ ਜੂਗਾ। ਉਸ ਤੋਂ ਬਾਅਦ ਆਪਾਂ ਇਹਨੂੰ ਗਰਮ ਕਰਾਂਗੇ ਗੈਸ ਦੇ ਉੱਪਰ ਰੱਖ ਕੇ। ਵੀਡੀਓ ਦੇ ਵਿੱਚ ਤੁਸੀਂ ਗੈਸ ਬਾਰੇ ਕੋਈ ਆਬਜੈਕਸ਼ਨ ਨਾ ਕਰਿਓ, ਕਿਉਂਕਿ ਜੇ ਆਪਾਂ ਚਾਹ ਪੀਣੀ ਹੈ ਤਾਂ ਥੋੜਾ ਬਹੁਤ ਗੈਸ ਤਾਂ ਲੱਗੂਗਾ ਹੀ ਇਸ ਤੇ। ਚਾਹ ਤੁਸੀਂ ਕੋਈ ਵੀ ਆਪਣੀ ਮਰਜ਼ੀ ਦੀ ਤਿਆਰ ਕਰ ਸਕਦੇ ਹੋ, ਗੁੜ ਵਾਲੀ ਚਾਹੇ ਖੰਡ ਵਾਲੀ। ਗਲਾਸ ਨੂੰ ਆਪਾਂ ਬਾਰ-ਬਾਰ ਪਲਟਾਉਂਦੇ ਰਵਾਂਗੇ। ਇਹਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਗਰਮ ਕਰਨਾ ਹੈ ਜਦ ਤੱਕ ਮਿੱਟੀ ਲਾਲ ਜਿਹੀ ਨਾ ਹੋ ਜਾਵੇ ਇਹਦੀ। ਤੇ ਇਹ 2-3 ਮਿੰਟ ਦੇ ਵਿੱਚ ਹੀ ਗਲਾਸ ਤਿਆਰ ਹੋ ਜਾਂਦਾ ਹੈ, ਇਸ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ। ਉਸ ਤੋਂ ਬਾਅਦ ਆਪਾਂ ਇੱਕ ਪਾਸੇ ਦੇਖੋ ਚਾਹ ਰੱਖੀ ਹੋਈ ਹੈ, ਚਾਹ ਵੀ ਤਿਆਰ ਕਰ ਰਹੇ ਹਾਂ ਤੇ ਇਹਨੂੰ ਬਾਰ-ਬਾਰ ਪਲਟ ਰਹੇ ਹਾਂ। ਉਸ ਤੋਂ ਬਾਅਦ ਇਹ ਤੁਹਾਨੂੰ ਥੋੜ੍ਹੀ ਹੀ ਦੇਰ ਬਾਅਦ ਇਹਦੇ ਬਾਹਰ ਚਿੱਟਾਪਨ ਜਿਹਾ ਆ ਜਾਊਗਾ ਤੇ ਅੰਦਰੋਂ ਇਹ ਲਾਲ ਜਿਹਾ ਦਿਖਾਈ ਦੇਣ ਲੱਗ ਜਾਊਗਾ। ਇਹਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਆਪਾਂ ਨੀਚੇ ਉਤਾਰ ਲਾਂਗੇ। ਉਤਾਰਨ ਤੋਂ ਬਾਅਦ ਦੂਸਰੇ ਪਾਸੇ ਆਪਣੀ ਚਾਹ ਨੂੰ ਉਬਾਲਾ ਦੇ ਲਿਆ। ਆਪਾਂ ਚਾਹ ਨੂੰ ਪੁਣ ਕੇ ਇਸ ਗਲਾਸ ਦੇ ਵਿੱਚ ਰੱਖ ਦਾਂਗੇ। ਤੇ ਤੁਸੀਂ ਇਹ ਚਾਹ ਦੇਖਿਓ, ਪੀਣ ਤੋਂ ਬਾਅਦ ਇਹਦਾ ਟੇਸਟ ਬਹੁਤ ਹੀ ਵਧੀਆ ਹੋਊਗਾ। ਥੋੜੀ ਥੋੜੀ ਇਹਦੇ ਵਿੱਚ ਮਿੱਟੀ ਦੀ ਖੁਸ਼ਬੂ ਆਊਗੀ ਤੇ ਤੁਹਾਡਾ ਰੋਜ਼ਾਨਾ ਹੀ ਦਿਲ ਕਰੂਗਾ ਕਿ ਅਸੀਂ ਇਸੇ ਤਰੀਕੇ ਦੀ ਚਾਹ ਬਣਾ ਕੇ ਪੀਏ। ਗਲਾਸ ਨੂੰ ਨੀਚੇ ਰੱਖਣ ਤੋਂ ਬਾਅਦ ਤੁਸੀਂ ਦੇਖਿਓ, ਜਦੋਂ ਇਹਦੇ ਵਿੱਚ ਚਾਹ ਨੂੰ ਤੁਸੀਂ ਪੁਣੋਗੇ ਤਾਂ ਇਹ ਛਣਕਣ ਜੇ ਲੱਗ ਜੂਗਾ ਗਲਾਸ ਤੇ ਚਾਹ ਇਸ ਤੋਂ ਸਾਰੀ ਬਾਹਰ ਆ ਜੂਗੀ। ਇਹਨੂੰ ਕਿਸੇ ਭਾਂਡੇ ਦੇ ਵਿੱਚ ਰੱਖ ਕੇ ਤੁਸੀਂ ਪੁਣਨਾ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਤੁਸੀਂ ਚਾਹ ਨੂੰ ਬਣਾ ਕੇ ਫਿਰ ਆਪਣੇ ਕਿਸੇ ਵੀ ਕੱਪ ਦੇ ਵਿੱਚ ਪਾ ਕੇ ਆਰਾਮ ਨਾਲ ਪੀ ਸਕਦੇ ਹੋ। ਇਹ ਚਾਹ ਦਾ ਟੇਸਟ ਆਪਣੀ ਦੂਸਰੀ ਦੀ ਚਾਹ ਨਾਲੋਂ ਬਥੇਰੇ ਹੀ ਵਧੀਆ ਹੋਊਗਾ ਤੇ ਤੁਸੀਂ ਇਸ ਚਾਹ ਦੇ ਸ਼ੌਕੀਨ ਬਣ ਜਾਓਗੇ। ਤੇ ਇਹ ਚਾਹ ਆਪਾਂ ਘਰੇ ਬਹੁਤ ਹੀ ਸਸਤੇ ਦੇ ਵਿੱਚ ਤੇ ਵਧੀਆ ਸਾਫ਼ ਸੁਥਰੇ ਤਰੀਕੇ ਦੇ ਨਾਲ ਤਿਆਰ ਕਰਕੇ ਪੀ ਸਕਦੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਤਰ੍ਹਾਂ ਦੀ ਚਾਹ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਸਰਦੀਆਂ ਦਾ ਮੌਸਮ ਹੈ ਤੇ ਕੁੱਲੜ ਚਾਹ ਬਣਾਇਓ ਤੇ ਜ਼ਰੂਰ ਪੀਓ।